ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਤੁਹਾਡਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਅਸੀਂ ਵੀ ਸਾਰੇ ਜਾਣੇ ਠੀਕ ਠਾਕ ਹਾਂ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਤੇ ਅੱਜ ਦਿਨ ਹੈਗਾ ਜੀ ਐਤਵਾਰ ਦਾ। ਟਾਈਮ ਜਿਹੜਾ ਹੁਣ ਵੱਜ ਚੁੱਕੇ ਨੇ ਜੀ ਚਾਰ। ਤੇ ਇਸ ਤੋਂ ਪਹਿਲਾਂ ਮੈਂ ਕੋਈ ਵੀ ਜਿਹੜਾ ਵਲੌਗ ਸੀਗਾ ਉਹ ਨਹੀਂ ਸ਼ੂਟ ਕੀਤਾ ਸੀ, ਕਿਉਂਕਿ ਅੱਜ ਡੈਡੀ ਜੀ ਹੁਰੀ ਆਏ ਸੀਗੇ ਦੀਵਾਲੀ ਕਰਕੇ, ਹੈ ਨਾ, ਦੀਵਾਲੀ ਦੇਣ। ਤੇ ਮੈਂ ਕੋਈ ਵੀ ਜਿਹੜਾ ਵਲੌਗ ਨਹੀਂ ਸ਼ੂਟ ਕੀਤਾ ਸੀਗਾ, ਠੀਕ ਹੈ ਜੀ। ਤੇ ਸਵੇਰੇ ਹੀ ਨਾ ਮੈਂ ਜਿਵੇਂ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਰੋਟੀ ਪਾਣੀ ਖਵਾਉਣ ਤੋਂ ਬਾਅਦ, ਬਣਾਉਣ ਤੋਂ ਬਾਅਦ ਆ ਨਾ, ਤੇ ਮੈਂ ਨਾ ਸਾਗ ਰੱਖ ਦਿੱਤਾ ਸੀ, ਕਿਉਂਕਿ ਸਾਗ ਨਾ ਮੈਂ ਕੱਲ੍ਹ ਸ਼ਾਮੀ ਹੀ ਉਹਨਾਂ ਨੂੰ ਧੋ ਕੇ ਤੇ ਰਾਤ ਕੱਟ ਕੇ ਰੱਖ ਲਿਆ ਸੀਗਾ। ਤੇ ਸਵੇਰੋਂ ਨਾ ਮੈਂ ਸਾਗ ਬਣਾ ਲਿਆ ਸੀਗਾ, ਰੱਖਤਾ ਸੀਗਾ ਬਣਨ ਵਾਸਤੇ। ਤੇ ਹੁਣ ਆਪਾਂ ਨਾ ਸਾਗ ਦੇਖਦੇ ਹਾਂ ਵੀ ਜਾਣੀ ਕਿ ਉਹ 'ਚ ਲਸਣ ਵਗੈਰਾ ਹਾਲੇ ਰਹਿੰਦਾ ਨੇ ਪਾਉਣ ਵਾਲਾ। ਤੇ ਡੈਡੀ ਜੀ ਵੀ ਗਏ ਸੀਗੇ ਹੁਣ, ਤੇ ਹੁਣ ਮੈਂ ਦੇਖਦੀ ਹਾਂ ਜੀ ਸਾਗ। ਤੇ ਸਾਗ ਨੂੰ ਆਪਾਂ ਲਾਉਂਦੇ ਹਾਂ ਤੜਕਾ ਵਗੈਰਾ ਲਾਵਾਂਗੇ। ਪਹਿਲਾਂ ਦੇਖ ਲਈਏ, ਉਹਦੇ 'ਚ ਲਸਣ ਪਾ ਦਈਏ ਤੇ ਅੱਗ ਮਚਾ ਦਈਏ ਦੁਬਾਰਾ, ਹੈ ਨਾ, ਅੱਗ ਵੀ ਬੁਝ ਗਈ ਆ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਪਲੀਜ਼ ਜਿਹੜੇ ਵੀ ਮੇਰੇ ਚੈਨਲ 'ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗਦੇ ਹੁੰਦੇ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ, ਠੀਕ ਹੈ ਜੀ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਅੱਗ ਮਚਾ ਲਈਏ ਸਾਗ ਥੱਲੇ ਤੇ ਲਸਣ ਵਗੈਰਾ ਪਾਉਂਦੇ ਹਾਂ ਛਿੱਲ ਕੇ, ਫਿਰ ਆਪਾਂ ਲਾਉਂਦੇ ਹਾਂ ਜੀ ਸਾਗ ਨੂੰ ਤੜਕਾ।
ਤੇ ਹਾਂਜੀ, ਲਓ ਜੀ, ਹੁਣ ਆਪਾਂ ਲੱਗੇ ਹਾਂ ਸਾਗ ਨੂੰ ਤੜਕਾ ਲਗਾਉਣ। ਅਤੇ ਸਾਗ ਦੇ ਵਿੱਚ ਨਾ ਕੁਛ ਕੁ ਚੀਜ਼ਾਂ ਜਿਵੇਂ ਲਸਣ ਵਗੈਰਾ ਰਹਿੰਦਾ ਸੀਗਾ ਪਾਉਣ ਵਾਲਾ, ਅਤੇ ਮੈਂ ਉਹ ਪਾਇਆ ਨਹੀਂ ਸੀਗਾ ਹਾਲੇ। ਅਤੇ ਹੁਣ ਮੈਂ ਲਸਣ ਜਿਹੜਾ ਛਿੱਲ ਕੇ ਉਹ ਪਾਤਾ ਸੀਗਾ ਵਿੱਚ, ਅਤੇ ਲਸਣ ਬੀਬੀ ਨੇ ਛਿੱਲਤਾ ਸੀਗਾ ਅਤੇ ਲਸਣ ਫਿਰ ਮੈਂ ਵਿੱਚ ਪਾ ਦਿੱਤਾ ਉਵੇਂ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਿੱਬੜ। ਅਤੇ ਚਿੱਬੜ ਨਾ ਮੈਂ ਚੰਗੀ ਤਰ੍ਹਾਂ ਪਹਿਲਾਂ ਉਹਨੂੰ ਬਰੀਕ ਕਰ ਲੂੰਗੀ, ਜਾਣੀ ਕਿ ਪੀਸ ਲੂੰਗੀ, ਚਟਨੀ ਵਾਂਗੂ ਬਣਾ ਲਾਂਗੇ ਆਪਾਂ ਚਿੱਬੜ ਕੁੱਟ ਕੇ। ਅਤੇ ਕਿਉਂਕਿ ਬੀ ਮਰ ਜਾਣਗੇ ਫਿਰ ਉਵੇਂ ਬੀ ਤਾਂ ਚ ਵਧੀਆ ਨਹੀਂ ਲੱਗਦੇ। ਪਰ ਸਾਗ ਚਾਹੇ ਸਰ੍ਹੋਂ ਦਾ ਹੋਵੇ ਅਤੇ ਚਾਹੇ ਤੋਰੀਏ ਦਾ ਹੋਵੇ, ਸਾਗ ਦੇ ਵਿੱਚ ਅਸੀਂ ਚਿੱਬੜ ਜ਼ਰੂਰ ਪਾਉਂਦੇ ਹੁੰਦੇ ਹਾਂ ਕਿ ਇਹਦੇ ਨਾਲ ਜਿਹੜਾ ਸਾਗ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਨਾ। ਅਤੇ ਹੁਣ ਨਾ ਮੈਂ ਚਿੱਬੜ ਇੱਥੇ ਪਹਿਲਾਂ ਕੁੱਟ ਰਹੀ ਸੀ ਕੁੰਡੇ ਦੇ ਵਿੱਚ, ਅਤੇ ਚਿੱਬੜ ਕੁੱਟ ਕੇ ਅਤੇ ਸਭ ਤੋਂ ਪਹਿਲਾਂ ਮੈਂ ਪਾ ਦਿੰਦੀ ਜੀ ਸਾਗ ਦੇ ਵਿੱਚ ਚਿੱਬੜ, ਅਤੇ ਉਸ ਤੋਂ ਬਾਅਦ ਫਿਰ ਸਾਗ ਨੂੰ ਘੋਟੂੰਗੀ। ਵੈਸੇ ਤਾਂ ਮੈਂ ਜਦੋਂ ਸਰ੍ਹੋਂ ਦਾ ਸਾਗ ਬਣਾਉਂਦੀ ਹੁੰਦੀ ਹਾਂ ਤਾਂ ਮੈਂ ਜਦੋਂ ਸਾਗ ਧਰਦੀ ਹਾਂ ਤਾਂ ਉਸੇ ਟਾਈਮ ਹੀ ਲਸਣ ਅਤੇ ਚਿੱਬੜ ਵਗੈਰਾ ਪਾ ਦਿੰਦੀ ਹੁੰਦੀ ਹਾਂ, ਅਤੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਡੈਡੀ ਹੁਰਾਂ ਦੇ ਆਉਣ ਕਰਕੇ, ਅਤੇ ਹੁਣ ਮੈਂ ਕਿਹਾ ਵੀ ਚਲੋ ਮੈਂ ਚਿੱਬੜ ਪਾ ਦਿੰਦੀ ਹਾਂ। ਅਤੇ ਲਸਣ ਤਾਂ ਬੀਬੀ ਨੇ ਛਿੱਲਤਾ ਸੀਗਾ ਅਤੇ ਪਾਤਾ ਸੀਗਾ ਲਸਣ ਵਿੱਚ। ਅਤੇ ਸੋ ਜੀ ਹੁਣ ਮੈਂ ਨਾ ਚਿੱਬੜ ਪਾ ਦਿਆਂ ਕੁੱਟ ਕੇ। ਅਤੇ ਬਾਕੀ ਦੋ ਤਿੰਨ ਦਿਨ ਹੋ ਗਏ ਸੀ ਮੇਰਾ ਗਲਾ ਖਰਾਬ ਆ, ਉਹਦੇ ਕਰਕੇ ਤਾਂ ਹੀ ਮੈਂ ਵਲੋਗ ਨਹੀਂ ਤੁਹਾਡੇ ਨਾਲ ਕੋਈ ਵੀ ਸ਼ੇਅਰ ਕੀਤਾ ਸੀ, ਕਿਉਂਕਿ ਦੀਵਾਲੀ ਤੋਂ ਪਹਿਲਾਂ ਦਾ ਵਲੋਗ ਆ ਮੇਰਾ, ਅਤੇ ਮੇਰੀ ਗਲਾ ਖਰਾਬ ਕਰਕੇ ਹੈ ਨਾ, ਅਤੇ ਮੈਨੂੰ ਬੋਲਣ 'ਚ ਪ੍ਰੋਬਲਮ ਆਉਂਦੀ ਆ, ਤਾਂ ਹੀ ਮੈਂ ਤੁਹਾਡੇ ਨਾਲ ਵਲੋਗ ਸ਼ੇਅਰ ਨਹੀਂ ਕੀਤਾ ਸੀਗਾ। ਅਤੇ ਲਓ ਜੀ, ਮੈਂ ਅੱਜ ਸੋਚਿਆ ਕਾਫੀ ਦਿਨ ਹੋ ਗਏ, ਚਲੋ ਅੱਜ ਆਪਾਂ ਕੋਸ਼ਿਸ਼ ਕਰਦੇ ਹਾਂ ਵਲੋਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਸਾਰੇ ਭੈਣ ਭਰਾ ਪਲੀਜ਼ ਤੁਸੀਂ ਚੈਨਲ 'ਤੇ ਸਪੋਰਟ ਬਣਾ ਕੇ ਰੱਖਿਓ। ਅਤੇ ਲਓ ਜੀ, ਆਪਾਂ ਪਹਿਲਾਂ ਚਿੱਬੜ ਪੀਸ ਕੇ ਅਤੇ ਆਪਾਂ ਚਿੱਬੜ ਪਾ ਲਈਏ ਸਾਗ ਦੇ ਵਿੱਚ।
ਆ ਬਾਹਰ ਹੀ ਪਿਆ। ਕੋਈ ਤਾਂ ਕੁੰਡਾ ਲਾ।
ਤੇ ਲਓ ਜੀ, ਆਪਾਂ ਨਾ ਚਿੱਪੜ ਚੰਗੀ ਤਰ੍ਹਾਂ ਪੀਸ ਕੇ ਤੇ ਆਪਾਂ ਪਾ ਦਿੱਤੇ ਸੀਗੇ ਸਾਗ ਦੇ ਵਿੱਚ। ਤੇ ਹੁਣ ਆਪਾਂ ਸਾਗ ਨੂੰ ਲਾਉਂਦੇ ਹਾਂ ਜੀ ਥੱਲੇ ਤੇ ਸਾਗ ਘੋਟਦੇ ਹਾਂ ਆਲਣ ਪਾ ਕੇ। ਤੇ ਮੱਕੀ ਦੇ ਆਟੇ ਦਾ ਆਲਣ ਪਾਉਂਦੀ ਹੁੰਦੀ ਹਾਂ ਵੈਸੇ ਮੈਂ ਸਾਗ ਦੇ ਵਿੱਚ, ਪਰ ਅੱਜ ਮੱਕੀ ਦਾ ਆਟਾ ਨਹੀਂ ਹੈਗਾ ਸੀ ਘਰੇ, ਕਿਉਂਕਿ ਹੁਣ ਜਿਵੇਂ ਜਿਵੇਂ ਸਰਦੀ ਦੀ ਰੁੱਤ ਸਟਾਰਟ ਹੋ ਗਈ ਤੇ ਜਿਵੇਂ ਮੱਕੀ ਦਾ ਆਟਾ, ਫਿਰ ਬਾਜਰੇ ਦਾ ਆਟਾ ਇਹ ਆਪਾਂ ਲੈ ਕੇ ਆਵਾਂਗੇ। ਤੇ ਅੱਜ ਆਪਾਂ ਕਣਕ ਦੇ ਆਟੇ ਦਾ ਆਲਣ ਹੀ ਪਾ ਦਾਂਗੇ। ਵੈਸੇ ਵੇਸਣ ਦਾ ਵੀ ਪਾ ਲੈਂਦੇ ਨੇ, ਪਰ ਮੈਂ ਕਣਕ ਦੇ ਆਟੇ ਦਾ ਹੀ ਪਾਉਂਗੀ। ਤੇ ਲਓ ਜੀ, ਆਪਾਂ ਹੁਣ ਸਾਗ ਘੋਟਦੇ ਹਾਂ ਤੇ ਸਾਗ ਆਪਾਂ ਘੋਟਦੇ ਹਾਂ ਤੇ ਨਾਲ ਦੀ ਨਾਲ ਹੀ ਇੱਥੇ ਚੁੱਲ੍ਹੇ 'ਤੇ ਆਪਾਂ ਕੜਾਹੀ ਮੈਂ ਧੋ ਕੇ ਰੱਖ ਲਈ ਸੀਗੀ ਤੇ ਮੈਂ ਤੜਕਾ ਲਗਾ ਦੂੰਗੀ। ਤੜਕਾ ਵਗੈਰਾ ਕੱਟਿਆ ਹੋਇਆ ਤੇ ਨਾਲ ਦੀ ਨਾਲ ਆਪਾਂ ਇੱਥੇ ਤੜਕਾ ਭੁੰਨ ਲਾਂਗੇ। ਸਾਗ ਨੂੰ ਘੋਟਦੇ ਘੋਟਦੇ ਆਪਣਾ ਜਿਹੜਾ ਤੜਕਾ ਸੀਗਾ ਉਹ ਪੱਕ ਜੂਗਾ। ਤੇ ਆਪਾਂ ਹੁਣ ਸਾਗ ਨੂੰ ਤੜਕਾ ਲਗਾਉਂਦੇ ਹਾਂ।
ਆਉਣੀ ਆ ਪਾਪਾ, ਇੱਕ ਮਿੰਟ। ਬਾਹਰ ਲੈ ਸਕਦੇ ਹਾਂ।
ਅਤੇ ਹਾਂਜੀ, ਲਓ ਜੀ, ਮੈਂ ਨਾ ਹੁਣ ਇੱਥੇ ਸਾਗ ਨੂੰ ਘੋਟ ਰਹੀ ਸੀਗੀ ਅਤੇ ਇਸ ਤੋਂ ਅੱਗੇ ਨਾ ਫਿਰ ਮੈਂ ਵੀਡੀਓ ਕੋਈ ਨਹੀਂ ਬਣਾਈ ਸੀਗੀ, ਕਿਉਂਕਿ ਕਾਫੀ ਹਨੇਰਾ ਹੋ ਗਿਆ ਸੀਗਾ ਅਤੇ ਬਸ ਫਿਰ ਸ਼ਾਮ ਦੇ ਟਾਈਮ 'ਤੇ ਤੁਹਾਨੂੰ ਪਤਾ ਹੀ ਆ ਵੀ ਕੰਮ ਜਾਂ ਉਲਝ ਜਾਂਦਾ ਹੈ ਨਾ, ਅਤੇ ਤਾਂ ਕਰਕੇ ਫਿਰ ਮੈਂ ਇਸ ਤੋਂ ਅੱਗੇ ਕੋਈ ਵੀ ਵੀਡੀਓ ਨਹੀਂ ਬਣਾਈ ਸੀਗੀ। ਅਤੇ ਆਪਾਂ ਸਾਗ ਘੋਟ ਕੇ ਅਤੇ ਉੱਧਰ ਆਪਣਾ ਜਿਹੜਾ ਤੜਕਾ ਸੀ ਉਹ ਭੁੱਜ ਰਿਹਾ। ਸਾਗ ਘੋਟ ਕੇ ਅਤੇ ਫਿਰ ਆਪਾਂ ਉਹਦੇ ਵਿੱਚ ਪਾਤਾ ਸੀਗਾ, ਯਾਨੀ ਕਿ ਤੜਕਾ ਵਿੱਚ ਮਿਕਸ ਕਰ ਲਿਆ ਸੀਗਾ। ਅਤੇ ਇੱਥੇ ਨਾ ਆਵਾਜ਼ ਬਹੁਤ ਆ ਰਹੀ ਹੈ, ਕਿਉਂਕਿ ਸੜਕ ਦੇ ਨੇੜੇ ਘਰ ਹੋਣੇ ਕਰਕੇ ਨਾ ਅਤੇ ਆਸਿਓਂ ਪਾਸਿਓਂ ਕਾਫੀ ਸਾਰੀ ਜਿਹੜੀਆਂ ਆਵਾਜ਼ਾਂ ਆਉਂਦੀਆਂ ਹੈ ਨਾ ਸੜਕ ਵਗਦੀ ਕਰਕੇ।
ਸਾਧਨਾਂ ਦੀਆਂ। ਅਤੇ ਲਓ ਜੀ, ਉਸ ਤੋਂ ਬਾਅਦ ਇਹ ਅਗਲੇ ਦਿਨ ਦਾ ਹੈਗਾ ਜੀ ਦੀਵਾਲੀ ਵਾਲਾ, ਯਾਨੀ ਕਿ ਹੈ ਨਾ ਦਿਨ ਦਾ ਵਲੋਗ ਹੈ ਇਹ, ਕੱਲ੍ਹ ਦਾ ਯਾਨੀ ਕਿ। ਅਤੇ ਦੀਵਾਲੀ ਨੂੰ ਆਪਾਂ ਸਵੇਰੇ ਗਏ ਸੀ ਮਿੱਟੀ ਕੱਢਣ, ਅਤੇ ਫਿਲਹਾਲ ਮੈਂ ਜ਼ਿਆਦਾ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਸਵੇਰੇ ਹੀ ਗਏ ਸੀ ਇਸ ਵਕਤ ਅਸੀਂ ਹੈ ਨਾ, ਕਿਉਂਕਿ ਅਸੀਂ ਜਦੋਂ ਮਿੱਟੀ ਕੱਢਣ ਜਾਂਦੇ ਹਾਂ ਅਤੇ ਚਾਹ ਪਾਣੀ ਪੀਣ ਤੋਂ ਪਹਿਲਾਂ ਅਸੀਂ ਮਿੱਟੀ ਕੱਢਦੇ ਹਾਂ। ਅਤੇ ਆਪਾਂ ਮਿੱਟੀ ਕੱਢਣ ਗਏ ਸੀ, ਮਿੱਟੀ ਕੱਢ ਕੇ ਹੁਣ ਆਪਾਂ ਇੱਥੇ ਦੀਵਾ ਵਗੈਰਾ ਲਗਾ ਕੇ ਹੈ ਨਾ ਅਤੇ ਆਪਾਂ ਮੱਥਾ ਟੇਕ ਦਿੰਦੇ ਹਾਂ। ਅਤੇ ਬਾਹਰ ਹਨੇਰਾ ਸੀਗਾ, ਇਸ ਕਰਕੇ ਫਿਰ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਈ ਸੀਗੀ। ਅਤੇ ਲਓ ਜੀ, ਆਪਾਂ ਮਿੱਟੀ ਕੱਢਣ ਚਲੇ ਗਏ। ਹੁਣ ਆਪਾਂ ਇੱਥੇ ਮੱਥਾ ਟੇਕ ਕੇ ਫਿਰ ਘਰੇ ਜਾ ਕੇ ਆਪਾਂ ਆਪਦੀ ਜਿਹੜੀ ਸਾਰੀ ਹੈ ਨਾ ਰੋਟੀ ਖਵਾਉਣ ਦੀ ਜਿਹੜੀ ਉਹ ਤਿਆਰੀ ਕਰਾਂਗੇ। ਅਤੇ ਪਰ ਉਹ ਵਾਲਾ ਜਿਹੜਾ ਵਲੋਗ ਆ, ਜਾਣੀ ਕਿ ਹੈ ਨਾ ਰੋਟੀ ਬਣਾਈ ਸਾਰਾ, ਬਾਕੀ ਜਿਹੜਾ ਦੀਵਾਲੀ ਦਾ ਹੈ ਨਾ ਕਿੱਦਾਂ ਆਪਾਂ ਦਿਵਾ ਦੀਵਾਲੀ ਜਿਹੜੀ ਮਨਾਈ ਸੀਗੀ ਹੈ ਨਾ, ਉਹ ਸਾਰਾ ਆਪਾਂ ਤੁਹਾਡੇ ਨਾਲ ਨੈਕਸਟ ਵਲੋਗ ਦੇ ਵਿੱਚ ਸ਼ੇਅਰ ਕਰਾਂਗੇ। ਅਤੇ ਆਪਾਂ ਹੁਣ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ। ਅਤੇ ਇਸ ਟਾਈਮ 'ਤੇ ਖੇਤਾਂ ਦੇ ਵਿੱਚ ਇੰਨਾ ਜ਼ਿਆਦਾ ਵਧੀਆ ਆਉਂਦਾ ਕਿਉਂਕਿ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਹੈ ਨਾ ਤਰ੍ਹਾਂ ਤਰ੍ਹਾਂ ਦੀਆਂ, ਅਤੇ ਬ ਬੜਾ ਵਧੀਆ ਸਕੂਨ ਜਿਹਾ ਮਿਲਦਾ ਵੀ ਜਿਵੇਂ ਖੇਤ ਦੇ ਵਿੱਚ ਆਣ ਕੇ ਹੈ ਨਾ ਬਹੁਤ ਵਧੀਆ ਲੱਗਦਾ। ਅਤੇ ਲਓ ਜੀ, ਆਪਾਂ ਇੱਧਰ ਮੱਥਾ ਟੇਕ ਕੇ ਫਿਰ ਦੂਸਰੀ ਸਾਈਡ ਮੱਥਾ ਟੇਕਾਂਗੇ, ਅਤੇ ਮੱਥਾ ਟੇਕ ਕੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਘਰੇ। ਅਤੇ ਅੱਗੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਪਾਈ ਕਿਉਂਕਿ ਇੱਕ ਤਾਂ ਬਾਹਰ ਹਨੇਰਾ ਸੀਗਾ ਅਤੇ ਇੱਕ ਇਸ ਟਾਈਮ 'ਤੇ ਫਿਰ ਐਂ ਹੋ ਜਾਂਦਾ ਹੈ ਨਾ, ਕਿਉਂਕਿ ਹੈ ਨਾ ਦੀਵਾਲੀ ਵਾਲੇ ਦਿਨ ਸਾਰਿਆਂ ਨੇ ਆਉਣਾ ਹੁੰਦਾ, ਫਿਰ ਐਂ ਹੁੰਦਾ ਵਾਰੀ ਵਾਰੀ ਵੀ ਆਪਾਂ ਮੱਥਾ ਟੇਕੀਏ ਫਿਰ ਦੂਜਿਆਂ ਦੀ ਵਾਰੀ ਆਊਗੀ, ਤਾਂ ਕਰਕੇ ਫਿਰ ਪਿੱਛੇ ਦੂਜੇ ਵੀ ਖੜ੍ਹੇ ਹੁੰਦੇ ਨੇ ਵੀ ਉਹਨਾਂ ਨੇ ਵੀ ਮੱਥਾ ਟੇਕਣਾ ਹੁੰਦਾ, ਤਾਂ ਕਰਕੇ ਫਿਰ ਕਾਹਲ ਹੋ ਜਾਂਦੀ ਆ। ਅਤੇ ਲਓ ਜੀ, ਹੁਣ ਆਪਾਂ ਆ ਗਏ ਦੂਸਰੀ ਸਾਈਡ, ਇੱਧਰੋਂ ਵੀ ਆਪਾਂ ਮਿੱਟੀ ਕੱਢ ਕੇ ਹੁਣ ਆਪਾਂ ਦੀਵਾ ਲਾ ਦਿੰਦੇ ਹਾਂ, ਲੱਸੀ ਪਾ ਦਿੰਦੇ ਹਾਂ। ਅਤੇ ਹਾਂਜੀ, ਬਾਕੀ ਨਾ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਪਲੀਜ਼ ਤੁਸੀਂ ਨਾ ਚੈਨਲ 'ਤੇ ਪਹਿਲਾਂ ਦੀ ਤਰ੍ਹਾਂ ਹੀ ਸਪੋਰਟ ਬਣਾ ਕੇ ਰੱਖਿਓ, ਕਿਉਂਕਿ ਹੈ ਨਾ ਜਦੋਂ ਮੇਰਾ ਆਪਦਾ ਸਰੀਰ ਨਹੀਂ ਸੈੱਟ ਹੈ ਨਾ, ਤਾਂ ਜਾਣੀ ਕਿ ਗਲਾ ਖਰਾਬ ਹੋਣੇ ਕਰਕੇ ਹੈ ਨਾ ਮੇਰੇ ਤੋਂ ਵਾਇਸ ਓਵਰ ਨਹੀਂ ਹੋ ਰਹੀ, ਕਿਉਂਕਿ ਮੇਰੇ ਤਾਂ ਵਲੋਗ ਕਾਫੀ ਜਿਹੜੇ ਵਲੋਗ ਮੈਂ ਬਣਾ ਰੱਖੇ ਨੇ ਹੈ ਨਾ, ਅਤੇ ਪਰ ਮੈਂ ਤੁਹਾਡੇ ਤੱਕ ਸ਼ੇਅਰ ਨਹੀਂ ਕਰ ਪਾਈ ਕਿਉਂਕਿ ਵਾਇਸ ਓਵਰ ਨਹੀਂ ਹੋ ਰਹੀ ਗਲਾ ਖਰਾਬ ਕਰਕੇ। ਅਤੇ ਹੁਣ ਵੀ ਕਾਫੀ ਦਿਨਾਂ ਤੋਂ ਮੈਂ ਜਿਹੜਾ ਵਲੋਗ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਅਤੇ ਪਲੀਜ਼ ਰਿਕੁਐਸਟ ਆ ਕਿ ਤੁਸੀਂ ਚੈਨਲ 'ਤੇ ਸਪੋਰਟ ਬਣਾ ਕੇ ਰੱਖਿਓ ਅਤੇ ਜਦ ਤੱਕ ਹੈ ਨਾ ਮੇਰਾ ਗਲਾ ਨਹੀਂ ਠੀਕ ਹੁੰਦਾ ਅਤੇ ਮੈਂ ਹੈ ਨਾ ਵੀ ਵਲੋਗ ਨਹੀਂ ਸ਼ੇਅਰ ਕਰ ਸਕਦੀ ਤੁਹਾਡੇ ਨਾਲ। ਅਤੇ ਜਦੋਂ ਵੀ ਠੀਕ ਹੋ ਗਿਆ ਜਦ ਤੱਕ ਹੈ ਨਾ, ਅਤੇ ਫਿਰ ਮੈਂ ਤੁਹਾਡੇ ਨਾਲ ਪਹਿਲਾਂ ਦੀ ਤਰ੍ਹਾਂ ਡੇਲੀ ਜਿਹੜਾ ਆਪਣਾ ਵਲੋਗ ਆ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ। ਅਤੇ ਲਓ ਜੀ, ਹੁਣ ਆਪਾਂ ਨਾ ਅੱਜ ਵਾਲੇ ਵਲੋਗ the we and ਇੱਥੇ ਹੀ ਕਰਦੇ ਹਾਂ। ਅਤੇ ਹੁਣ ਆਪਾਂ ਘਰ ਜਾ ਕੇ ਤਿਆਰੀ ਕਰਦੇ ਹਾਂ ਬਸ ਰੋਟੀ ਬਣਾਉਣ ਦੀ, ਹੈ ਨਾ। ਅਤੇ ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਵੀ ਤੁਹਾਨੂੰ ਪਸੰਦ ਆਇਆ ਹੋਊਗਾ। ਇਸ ਤੋਂ ਬਾਅਦ ਆਪਾਂ ਦੀਵਾਲੀ ਕਿਸ ਤਰੀਕੇ ਨਾਲ ਮਨਾਈ, ਸਾਰਾ ਆਪਾਂ ਤੁਹਾਡੇ ਨਾਲ ਨੈਕਸਟ ਵਲੋਗ ਦੇ ਵਿੱਚ ਸ਼ੇਅਰ ਕਰਾਂਗੇ। ਅਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਇੱਕ ਹੋਰ ਸੋਹਣੇ ਜਿਹੇ ਵਲੋਗ ਦੇ ਨਾਲ। ਅਤੇ ਅੱਜ ਵਾਲਾ ਵਲੋਗ ਕਿਸ ਤਰ੍ਹਾਂ ਦਾ ਲੱਗਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਜੁੜਦੇ ਨੇ ਜਿਹੜੇ ਵੀ ਮੇਰੇ ਭੈਣ ਭਰਾ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਬਾਕੀ ਕੁਛ ਕੁ ਭੈਣ ਭਰਾ ਹੈਗੇ ਨੇ ਜਿਹੜੇ ਵੀ ਵਲੋਗ ਤਾਂ ਵਾਚ ਕਰਦੇ ਨੇ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਅਤੇ ਪਲੀਜ਼ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਅਤੇ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਅਤੇ ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਸਾਰੇ ਭੈਣ ਭਰਾਵਾਂ ਨੇ ਦੀਵਾਲੀ ਕਿਸ ਤਰੀਕੇ ਦੇ ਨਾਲ ਮਨਾਈ, ਕਿਉਂਕਿ ਇਸ ਵਾਰੀ ਦੀਵਾਲੀ ਮਨਾਉਣ ਦਾ ਕੋਈ ਵੀ ਹੈ ਨਾ ਕਿਸੇ ਦਾ ਮਨ ਨਹੀਂ ਸੀਗਾ, ਕਿਉਂਕਿ ਚਲੋ ਹੈ ਨਾ ਆਪਣੇ ਆਪ ਦੇ ਘਰ 'ਚ ਜਾਂ ਰਿਸ਼ਤੇਦਾਰ 'ਚ ਕੋਈ ਛੋਟੀ ਮੋਟਾ ਦੁੱਖ ਤਕਲੀਫ ਤਾਂ ਆਉਂਦੀ ਰਹਿੰਦੀ ਹੈ, ਪਰ ਸਭ ਤੋਂ ਵੱਡੀ ਸਾਰੇ ਹੀ ਜਿਨ੍ਹਾਂ ਦਾ ਘਾਟਾ ਪਿਆ ਰਾਜਵੀਰ ਬਾਈ ਦਾ ਹੈ ਨਾ, ਰਾਜਵੀਰ ਜਵੰਦੇ ਦਾ ਹੈ ਨਾ, ਅਤੇ ਵੀਰੇ ਦੀ ਮੌਤ ਕਰਕੇ ਵੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਘਰ ਨੇ ਹੈ ਨਾ ਕੋਈ ਜ਼ਿਆਦਾ ਖੁਸ਼ੀਆਂ ਦੇ ਨਾਲ ਹੈ ਨਾ ਦੀਵਾਲੀ ਮਨਾਈ ਹੋਊਗੀ, ਕਿਉਂਕਿ ਸਾਰੇ ਹੀ ਭੈਣ ਭਰਾ ਵੀਰੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ। ਉਹਦੇ ਕਰਕੇ ਇਸ ਵਾਰੀ ਦੀਵਾਲੀ ਜਿਹੜੀ ਆ ਉਹ ਸੁੰਨੀ ਸੁੰਨੀ ਹੈ।